ਦੱਸਣਾ ਚਾਹੁੰਦਾ ਕਿ ਭਾਈ ਸੰਦੀਪ ਸਿੰਘ ਸਣੀ ਜਿਹੜੇ ਇੱਥੇ ਜੇਲ੍ਹ ਦੇ ਵਿੱਚ ਬੰਦ ਸੀ, ਅੰਡਰ ਟ੍ਰਾਇਲ ਸੀਗੇ। ਦੇਖੋ, ਬਾਰਾਂ ਦਸ ਤਰੀਕ ਦਾ ਵਕੂਆ ਸਾਰਿਆਂ ਨੂੰ ਪਤਾ ਹੈ ਕਿ ਦਸ ਨੂੰ ਜੇਲ੍ਹ ਦੇ ਵਿੱਚ ਇੱਕ ਆਲਟਰਕੇਸ਼ਨ ਹੁੰਦੀ ਹੈ ਔਰ ਉਸ ਆਲਟਰਕੇਸ਼ਨ ਦੇ ਵਿੱਚ ਭਾਈ ਸੰਦੀਪ ਸਿੰਘ ਸਣੀ ਤੇ ਇੱਕ ਇਲਜ਼ਾਮ ਲਾਇਆ, ਜਿਹੜਾ ਕਿ ਹਜੇ ਮੈਂ ਕਹੂੰਗਾ ਕਿ ਹਜੇ ਪਰਚਾ ਦਰਜ ਹੈ। ਕੀ ਉਹ ਇਲਜ਼ਾਮ ਸਹੀ ਸੀ ਜਾਂ ਗਲਤ ਹੈ, ਇਹ ਹਜੇ ਮੈਟਰ ਆਫ ਟ੍ਰਾਇਲ ਰਹੇਗਾ। ਦੇਖਣ ਵਾਲੀ ਗੱਲ ਇਹ ਹੈ ਕਿ ਉਸ ਇਲਜ਼ਾਮ ਤੋਂ ਬਾਅਦ ਠੀਕ ਹੈ ਜੀ, ਉਹਨਾਂ ਨੂੰ ਮੁੱਢਲੀ ਸਹਾਇਤਾ ਵੀ ਮਿਲ ਗਈ, ਉਹਨਾਂ ਨੂੰ ਐਡਮਿਟ ਵੀ ਕਰਾ ਦਿੱਤਾ ਗਿਆ, ਉਹਨਾਂ ਤੇ ਪਰਚਾ ਵੀ ਸਾਡੇ ਤੇ ਤਿੰਨ ਸੌ ਸੱਤ ਦਾ ਦੇ ਦਿੱਤਾ। ਇਹ ਇੱਕ ਪਾਸੜ ਕਾਰਵਾਈ ਹੋਈ। ਬਾਰਾਂ ਤਰੀਕ ਨੂੰ ਬ੍ਰਦਰ ਜੀਪੀਐਸ ਘੁੰਮਣ ਤੇ ਸ਼ਿਵਰਾਜ ਹਰੀ ਟੀਮ ਇੱਥੇ ਪਹੁੰਚਦੀ ਹੈ, ਬਾਈ ਮਨਵੀਰ ਵਿਰਕ ਹਰੀ। ਇਹਨਾਂ ਨੇ ਇੱਕ ਐਪਲੀਕੇਸ਼ਨ ਕੀਤੀ, ਫਾਈਲ ਕੀਤੀ ਕਿ ਸਾਨੂੰ ਇਹਦਾ ਮੈਡੀਕਲ ਜਿਹੜਾ ਉਹ ਕਨਸਟੀਟਿਊਟ ਕੀਤਾ ਜਾਵੇ, ਮੈਡੀਕਲ ਬੋਰਡ ਆਫ ਡਾਕਟਰਸ ਤੋਂ ਇਹਦੀ ਰਿਪੋਰਟ ਜਿਹੜੀ ਹੈ ਉਹ ਤਲਬ ਕੀਤੀ ਜਾਵੇ ਔਰ ਸਾਨੂੰ ਦੱਸਿਆ ਜਾਵੇ ਕਿ ਉਹਨਾਂ ਨੇ ਕਿੰਨੀਆਂ ਸੱਟਾਂ ਉਹਨਾਂ ਨੂੰ ਸਸਟੇਨ ਹੋਈਆਂ ਨੇ, ਕਿਉਂਕਿ ਸਾਡੇ ਕੋਲ ਪੁਖਤਾ ਸਬੂਤ ਸੀ ਔਰ ਅਸੀਂ ਇੱਕ ਐਪਲੀਕੇਸ਼ਨ ਫਾਈਲ ਕਰਦੇ ਹਾਂ। ਉਸ ਐਪਲੀਕੇਸ਼ਨ ਤੇ ਬ੍ਰਦਰਾਂ ਨੇ ਐਟ ਲੈਂਥ ਆਰਗੂਮੈਂਟ ਕੀਤਾ ਹੈ ਔਰ ਬਾਰਾਂ ਤਰੀਕ ਨੂੰ ਜੱਜ ਸਾਹਿਬ ਨੇ ਕੋਗਨੀਜੈਂਸ ਲਿਆ, ਇਲਾਕਾ ਮੈਜਿਸਟ੍ਰੇਟ, ਔਰ ਉਨ ਉਸ ਕੋਗਨੀਜੈਂਸ ਤੋਂ ਬਾਅਦ ਮੈਟਰ ਜਿਹੜਾ ਸੀ ਉਹ ਸੋਲਾਂ ਤਰੀਕ ਲਈ ਮੁਲਤਵੀ ਕੀਤਾ। ਬਟ ਜੱਜ ਸਾਹਿਬ ਨੇ ਵਿੱਚ ਇੱਕ ਕਲੈਰਿਟੀ ਕੀਤੀ ਕਿ ਮੈਡੀਕਲ ਅਫਸਰ ਇਹਦੀਆਂ ਜਿਹੜੀਆਂ ਇੰਜਰੀਜ਼ ਨੇ ਉਹ ਜਾ ਕੇ ਮੁਆਇਨਾ ਕਰਨਗੇ ਤੇ ਆਪਣੀ ਰਿਪੋਰਟ ਦੇਣਗੇ। ਪੰਦਰਾਂ ਤਰੀਕ ਨੂੰ ਅੱਜ ਸਵੇਰੇ ਮਾਰਨਿੰਗ ਸਾਡੀ ਕੱਲ ਗੱਲ ਹੋਈ, ਮੈਂ ਕਿਹਾ ਯਾਰ ਦਸ ਤਰੀਕ ਦਾ ਵਕੂਆ ਹੈ ਵੀ ਇਹ ਤਾਂ ਕਰਦੇ ਕਰਦੇ ਸੋਲਾਂ ਤਾਂ it takes long time. The injury ਜਿਹੜੀ ਹੈਗੀ, injury part, it should be healed, ਇਹ ਇਹ ਹੀਲ ਹੋ ਸਕਦੇ ਨੇ। ਸੋ ਸਵੇਰੇ ਹੀ ਬ੍ਰਦਰਾਂ ਨੇ ਸਾਢੇ ਨੌ ਵਜੇ ਇੱਥੇ ਪਹੁੰਚ ਕੇ ਅੱਜ ਇੱਕ ਐਪਲੀਕੇਸ਼ਨ ਫਰੈਸ਼ ਫਾਈਲ ਕੀਤੀ, ਜਿਹਦੇ ਵਿੱਚ ਇਹਨਾਂ ਨੇ ਕਿਹਾ ਕਿ ਅੱਜ ਹੀ ਫਾਈਲ ਜਿਹੜੀ ਹੈ ਕੱਲ ਦੀ ਬਜਾਏ ਅੱਜ ਪੁੱਟ ਅਪ ਕਰ ਲਈ ਜਾਵੇ। ਤੇ ਇਹਦੇ ਵਿੱਚ ਸਾਡੀ ਤਸੱਲੀ ਤਾਂ ਹੈ ਕਿਉਂਕਿ ਜਿਹੜਾ ਡਾਕਟਰ ਤੁਸੀਂ ਜੇਲ੍ਹ ਦਾ ਜਿਹੜਾ ਡਾਕਟਰ ਹੈ ਉਹ one of the staff member ਜਿਹੜਾ ਉਹ ਸੈਂਟਰਲ ਜੇਲ੍ਹ ਦਾ ਹੋ ਗਿਆ। ਸੈਂਟਰਲ ਜੇਲ੍ਹ ਦਾ ਇੱਕ ਮੈਂ ਕਹੂੰਗਾ ਕਿ ਉਹਨਾਂ ਦੇ ਪਬਲਿਕ ਸਰਵੈਂਟ ਹੋ ਗਿਆ। ਸੋ ਅਸੀਂ ਵੀ ਆਰ ਸੇਇੰਗ ਕਿ we are not expecting the fair ਜਿਹੜਾ ਮੈਡੀਕਲ ਐਗਜ਼ਾਮੀਨੇਸ਼ਨ ਹੈ। ਸੋ ਮੇ ਕਾਈਂਡਲੀ ਤੁਸੀਂ ਇਹ 'ਚ ਬੋਰਡ ਆਫ ਡਾਕਟਰ ਕਨਸਟੀਟਿਊਟ ਕਰੋ ਤੇ ਐਟਲੀਸਟ ਜਿਹੜਾ ਹੈ ਇਹ ਸਾਡਾ ਜਿਹੜਾ ਤੁਸੀਂ ਬੋਰਡ ਆਫ ਡਾਕਟਰ ਹੈ ਇਹ ਰਜਿੰਦਰਾ ਤੋਂ ਕਰਵਾਇਆ ਜਾਵੇ। ਇਹ ਮਾਰਨਿੰਗ ਅਸੀਂ ਔਰ ਪ੍ਰੇਅਰ ਦੱਸੀ ਕਿ ਇਹਨੂੰ ਕੱਲ ਦੀ ਬਜਾਏ ਅੱਜ ਰੱਖ ਲਓ। ਜੱਜ ਸਾਹਿਬ ਨੇ ਉਹਦੇ ਤੇ ਡਿਟੇਲਡ ਆਰਡਰ ਜਿਹੜਾ ਹੈ ਉਹ ਦਿੱਤਾ ਅੱਜ, ਔਰ ਉਸ ਆਰਡਰ ਦੇ ਵਿੱਚ ਜੱਜ ਸਾਹਿਬ ਨੇ ਫਾਈਲ ਦੀ ਦੱਸ ਕੇ ਕਿ ਇਹਦੀ ਅਰਜੈਂਸੀ ਕੀ ਹੈ, ਔਰ ਅੱਜ ਇਹਦੇ ਤੇ ਇੱਕ ਵੱਡਾ ਡਿਟੇਲਡ ਆਰਡਰ ਦੇਤਾ। ਮੈਡੀਕਲ ਬੋਰਡ ਆਫ ਜਿਹੜਾ ਡਾਕਟਰ ਸੀ ਉਹਨਾਂ ਨੇ ਇਮੀਡੀਏਟਲੀ ਰਜਿੰਦਰਾ ਹਸਪੀਟਲ ਜਿਹੜਾ ਸੀ ਉਹ ਕਨਸਟੀਟਿਊਟ ਕੀਤਾ, ਔਰ ਉਸ ਆਰਡਰ ਤੋਂ ਬਾਅਦ ਸਾਢੇ ਦਸ ਵਜੇ ਆਰਡਰ ਜਿਹੜਾ ਸੀ ਉਹ ਸਾਡੇ ਕੋਲ ਆ ਜਾਂਦਾ।
ਔਰ ਸਬਸੀਕੁਐਂਟਲੀ ਦੋ ਵਜੇ ਰੱਖਿਆ ਗਿਆ ਕਿ ਦੇਖੋ, ਇੱਕ ਕਨਸਟੀਟਿਊਸ਼ਨ ਆਫ ਇੰਡੀਆ the articles ਨੇ, ਸੰਵਿਧਾਨ ਕੀ ਕਹਿੰਦਾ ਸਾਡੇ ਦੇਸ਼ ਦਾ, ਕਿ ਜਿਹੜਾ ਕੋਈ ਵੀ ਬੰਦਾ ਹੈ, ਅਕਿਊਜ਼ਡ ਦੇ ਵੀ ਰਾਈਟ ਨੇ। ਜੇ ਕੋਈ ਬੰਦਾ ਅੰਡਰ ਟ੍ਰਾਇਲ ਹੈ ਤਾਂ it doesn't ਮੀਨ ਕਿ ਤੁਸੀਂ ਉਹਨੂੰ ਮਿਲਾਉਣਾ ਨਹੀਂ। ਕੋਈ ਇਹ ਕੋਈ ਕਸਾਬ ਵਾਲਾ ਕੇਸ ਨਹੀਂ ਹੈਗਾ, ਕੋਈ ਕਨਵਿਕਸ਼ਨ ਨਹੀਂ ਹੋਈ ਅਜੇ ਤੱਕ। ਅੰਡਰ ਟ੍ਰਾਇਲ ਦਾ ਮਤਲਬ ਕੀ ਹੈ ਕਿ ਟ੍ਰਾਇਲ ਜਿਹੜਾ ਉਹ ਚੱਲ ਰਿਹਾ ਹੈ। ਐਫ ਆਈ ਆਰ ਨੂੰ ਅਸੀਂ ਮੋਟੇ ਤੌਰ ਤੇ ਕਹਿੰਦੇ ਕਿ ਇਨਸਾਈਕਲੋਪੀਡੀਆ। ਹੁਣ ਅੱਜ ਦਾ ਕਰਕਸ ਆਫ ਸਟੋਰੀ ਇਹ ਸੀ ਕਿ ਅੱਜ ਉਹ ਐਪਲੀਕੇਸ਼ਨ ਤੇ ਜੱਜ ਸਾਹਿਬ ਨੇ ਕੋਗਨੀਜੈਂਸ ਲੈ ਲਿਆ। ਸਾਢੇ ਦਸ ਵਜੇ ਆਰਡਰ ਜਿਹੜਾ ਸੀ ਉਹ ਸਾਡੇ ਕੋਲ ਆ ਗਿਆ ਔਰ ਉਸ ਆਰਡਰ ਦੇ ਵਿੱਚ ਮੈਂ ਸਿਰਫ ਦੋ ਲਾਈਨਾਂ ਜਿਹੜੀਆਂ ਨੇ, ਮੈਂ ਤੁਹਾਨੂੰ ਤਿੰਨ ਦਿਖਾਊਂਗਾ। Considered in view of the urgency involved, the S M O Rajindra Hospital Patiala is directed to constitute the board of doctors immediately for the medical examination of under trial so and so. In this regard, on or before ten A M ਸਤਾਰਾਂ ਨੌਂ ਦੋ ਹਜ਼ਾਰ ਪੱਚੀ। ਆਰਡਰ ਦੇ ਵਿੱਚ ਸਪੈਸੀਫਿਕਲੀ ਲਿਖਿਆ ਗਿਆ ਇਮੀਡੀਏਟਲੀ। ਇਮੀਡੀਏਟਲੀ ਦਾ ਮਤਲਬ ਕੀ ਪੰਜਾਬੀ ਚ ਸਮਝਿਆ ਜਾਂਦਾ? ਤੁਰੰਤ। ਔਰ ਸਾਢੇ ਦਸ ਵਜੇ ਆਰਡਰ ਆਉਂਦਾ ਹੈ ਤੇ ਦੋ ਵਜੇ ਸਾਡੀ ਇੱਕ ਐਪਲੀਕੇਸ਼ਨ ਪੈਂਡਿੰਗ ਰੱਖੀ ਹੋਈ ਸੀ ਕਿ ਅਸੀਂ ਕਿਹਾ ਕਿ ਐਡਵੋਕੇਟਸ ਨੂੰ ਇਹ ਸਾਡਾ ਰਾਈਟ ਹੈ, ਅਕਿਊਜ਼ਡ ਦਾ ਵੀ ਰਾਈਟ ਹੈ ਕਿ ਉਹਨੂੰ ਤੁਸੀਂ ਸੰਵਿਧਾਨ ਪ੍ਰਦਾਨ ਕਰਦਾ ਪਿਆ ਕਿ ਆਪਣੇ ਵਕੀਲ ਨੂੰ ਜਾਂ ਫੈਮਿਲੀ ਨੂੰ ਕੋਈ ਬੰਦਾ ਜਿਹੜਾ ਵਰਜਿਤ ਨਹੀਂ ਕਰ ਸਕਦਾ। ਔਰ ਉਸ ਐਪਲੀਕੇਸ਼ਨ ਤੇ ਦੋ ਵਜੇ ਸਾਨੂੰ ਮਾਨਯੋਗ ਕੋਰਟ 'ਚ ਪਤਾ ਲੱਗਦਾ ਹੈ ਕਿ ਅੱਜ ਦੋ ਵਜੇ ਜਦੋਂ ਗਏ ਆ ਉੱਥੇ ਕੋਰਟ ਦੇ ਵਿੱਚ, ਉੱਥੇ ਬੜਾ ਇੱਕ ਮੈਂ ਇਹ ਕਹੂੰਗਾ ਕਿ ਸਰਪ੍ਰਾਈਜ਼ਿੰਗ ਫੈਕਟ ਸੀ, it's ਅਸਟੋਨਿਸ਼ਡ ਫੈਕਟ. ਉਹ ਕੀ ਨਿਕਲ ਕੇ ਆਉਂਦਾ ਹੈ ਕਿ ਜੀ ਪਤਾ ਲੱਗਦਾ ਹੈ ਕਿ ਹੁਣ ਕੰਪਲਾਈਂਸ ਨਹੀਂ ਕੀਤੀ ਸਵੇਰ ਵਾਲੇ ਆਰਡਰ ਦੀ ਜੇਲ੍ਹ ਅਥਾਰਟੀਜ਼ ਨੇ, ਔਰ ਜਿਹੜਾ ਇਹ ਸਾਡਾ ਅੰਡਰ ਟ੍ਰਾਇਲ ਸੰਦੀਪ ਸਿੰਘ ਨੇ, ਭਾਈ ਸੰਦੀਪ ਸਿੰਘ ਰਾਂ ਨੂੰ ਸੰਗਰੂਰ ਜੇਲ੍ਹ ਦੇ ਵਿੱਚ ਲੈ ਕੇ ਜਾਇਆ ਜਾ ਰਿਹਾ ਹੈ। ਮੈਂ ਇਹ ਕਹੂੰਗਾ ਕਿ ਦੇਸ਼ ਦਾ ਜਿਹੜਾ ਸੈਟਅਪ ਹੈ, ਜਿਹਦੇ 'ਚ ਤਿੰਨ ਚੀਜ਼ਾਂ ਹੁੰਦੀਆਂ ਨੇ, ਸਾਡੀ ਐਗਜ਼ੀਕਿਊਟਿਵ, ਜੁਡੀਸ਼ਰੀ ਤੇ ਸਿਵਲ ਐਡਮਿਨਿਸਟ੍ਰੇਸ਼ਨ। ਲੋਕਤੰਤਰ ਦੇ ਵਿੱਚ ਸਭ ਤੋਂ ਉੱਪਰ ਸੁਪਰੀਮ ਜੁਡੀਸ਼ਰੀ ਹੁੰਦੀ ਹੈ। ਔਰ ਮਾਨਯੋਗ ਕੋਰਟ ਨੇ ਜਦੋਂ ਇੱਕ ਆਰਡਰ ਪਾਸ ਕਰ ਦਿੱਤਾ ਹੈ, ਔਰ ਪੁਲਿਸ ਦਾ ਡਿਊਟੀ ਆਫ ਪੁਲਿਸ ਕੀ ਹੈ ਕਿ ਤੁਸੀਂ ਕੰਪਲਾਈਂਸ ਕੋਰਟਸ ਦੀ ਕਰਨੀ ਹੈ, ਉਹਦੇ ਨਾਨ ਕੰਪਲਾਈਂਸ ਕਰਕੇ ਇੰਟੈਂਸ਼ਨਲੀ ਔਰ ਵਿਲਫੁਲੀ ਇਹਨੂੰ ਇੱਥੋਂ ਟਰਾਂਸਫਰ ਕਰ ਦਿੱਤਾ ਗਿਆ ਜੀ ਸੰਗਰੂਰ ਜੇਲ੍ਹ 'ਚ। ਹੁਣ ਸੰਗਰੂਰ ਜੇਲ੍ਹ ਦੇ ਵਿੱਚ ਅਸੀਂ ਆ ਸਾਨੂੰ ਪਤਾ ਲੱਗਾ ਕਿ ਜੀ ਲੈ ਕੇ ਜਾ ਰਹੇ ਨੇ, ਪਹਿਲਾਂ ਪਤਾ ਲੱਗਾ ਲੈ ਕੇ ਜਾ ਰਹੇ ਨੇ, ਹਜੇ ਤੱਕ ਕਲੈਰਿਟੀ ਨਹੀਂ, ਪਰ ਜੋ ਸਟੇਟ ਨੇ ਅੰਦਰ ਸਟੇਟਮੈਂਟ ਦਿੱਤੀ ਹੈ। ਸੋ ਮੈਂ ਇੱਥੇ ਆ ਕੇ ਮਨੁੱਖੀ ਅਧਿਕਾਰਾਂ ਦੀ ਗੱਲ ਕਰਾਂਗਾ ਕਿ ਅੱਜ ਛੇ ਦਿਨ ਹੋ ਗਏ ਨੇ, ਭਾਈ ਸੰਦੀਪ ਸਿੰਘ ਦੀ ਪੀੜਾ ਦੇਖੋ ਤੁਸੀਂ।
ਜਿਹੜੇ ਬੰਦੇ ਦੇ ਕਹਿੰਦੇ ਚੀਚੀ ਤੇ ਸੇਕ ਲੱਗ ਜੇ, ਤੁਸੀਂ ਅੱਜ ਉਸ ਇਨਸਾਨ ਦੀ ਪੀੜਾ ਦੇਖੋ। ਮੇਰੇ ਕੋਲ ਠੋਸ ਸਬੂਤ ਨੇ ਜਿਹਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਏ ਕਿ ਮੈਨੂੰ ਪੁਲਿਸ ਵਾਲਿਆਂ ਨੇ ਕੁੱਟਿਆ, ਮੇਰੀ ਵਾਲਾਂ ਦੀ ਬੇਅਦਬੀ ਕੀਤੀ ਏ। ਸੋ ਮੈਂ ਇਹ ਕਹੂੰਗਾ ਕਿ ਜਿੱਥੇ ਮਨੁੱਖੀ ਅਧਿਕਾਰਾਂ ਦੀ ਗੱਲ ਹੋ ਰਹੀ ਏ, ਉੱਥੇ ਮਾਣਯੋਗ ਕੋਰਟ ਦਾ ਆਰਡਰ ਮਾਣਯੋਗ ਜੁਡੀਸ਼ੀਅਲ ਮੈਜਿਸਟ੍ਰੇਟ ਫਸਟ ਕਲਾਸ ਕਰ ਰਹੇ ਨੇ, ਜਿਹਦੇ ਇਲਾਕੇ ਦੇ ਵਿੱਚ ਕਿ ਜਿਹੜਾ ਇਹ ਮਾਮਲਾ ਜਿਹੜਾ ਹੋਇਆ। ਸੋ ਪੁਲਿਸ ਏ, ਤੁਸੀਂ ਯਾਰ ਸੁਪਰਸੀਡ ਸਾਡੇ ਜਿਹੜੇ ਕੋਰਟਸ ਦੇ ਆਰਡਰ ਨੇ, you are not supposed to, ਤੁਸੀਂ ਨਹੀਂ ਕਰ ਸਕਦੇ। ਸੋ ਇਸ ਕੇਸ ਕੀਤਾ।